ਸੂਟ ਥੋੜਾ ਗਾੜਾ ਗਾੜਾ ਵੀ ਰੰਗ ਲੱਗਣ ਡਿਆ, ਲਿਆ ਤਾਂ ਆਈ ਦੁਕਾਨ ਤੇ, ਤੇ ਬੜਾ ਸੋਹਣਾ ਲੱਗਣ ਡਿਆ ਮੈਨੂੰ। ਪਤਾ ਨਹੀਂ ਲਾਈਟਾਂ ਹੀ ਇੰਨੀਆਂ ਵੱਜਦੀਆਂ ਵੀ ਉਦੋਂ ਥੋੜਾ ਲਾਈਟ ਜਿਹਾ ਕਲਰ ਲਗਾ, ਹੁਣ ਆ ਕੇ ਨਾ ਥੋੜਾ ਮਨ ਸਲਵਾਰ ਥੋੜੀ ਡਾਰਕ ਜੀ ਆ।
ਜੋਤੀ।
ਹਾਂਜੀ ਹਾਂਜੀ।
ਤੂੰ ਡਿਊਟੀ ਤੇ ਗਈ ਹਾਂ ਤੇ ਆਹ ਲਾਗਣ ਭਾਜੀ ਦੇ ਕੇ ਗਈ ਆ।
ਆਹ ਭੈਣ ਜੀ, ਤਾਂ ਮੈਂ ਦੁਪਹਿਰੇ ਤੇ ਡਿਊਟੀ ਤੇ ਸੀ। ਚਲੋ ਵਧੀਆ ਕੀਤਾ ਤੁਸੀਂ ਲੈ ਲਈ, ਰੱਖੋ, ਬਹਿ ਜਾਓ।
ਤੇ ਤੁਸੀਂ ਸੂਟ ਲਿਆਂਦੇ ਆ?
ਨਹੀਂ, ਸੂਟ ਆ ਮੈਂ ਲਿਆਂਦਾ ਸੀ ਆਪਣੇ ਲਈ। ਇਹਦਾ ਨਾ ਮੈਨੂੰ ਨਾ ਥੋੜਾ ਕਲਰ ਗਾੜਾ ਜਿਹਾ ਲੱਗਣ ਡਿਆ ਵਾ ਤੇ ਮੈਂ ਵੀ ਇਹਦਾ ਨਾ ਥੋੜਾ ਵੀ ਇਹ ਨਾ ਕੋਈ ਕਹੇ ਹੁਣ ਤਾਂ, ਪਰ ਮੈਂ ਇੱਕ ਮਨ ਕਰਨ ਡਿਆ ਵੀ ਸੀ ਲਾਂ, ਸੀ ਕੇ ਪਾ ਲਾਂ। ਇੱਕ ਗਾੜਾ ਗਾੜਾ ਲੱਗਣ ਡਿਆ ਵੀ ਚੇਂਜ ਕਰ
ਨਹੀਂ ਜੋਤੀ, ਇਹ ਗਾੜਾ ਵਾ ਹੈ, ਇਹ ਨੌਂ ਧੀਆਂ ਵਾਲਾ ਵਾ ਸੂਟ ਹਾਂ, ਤੇ ਤੂੰ ਕੋਈ ਦਾਨਾ ਜਿਹਾ ਸੂਟ ਲੈ ਨਾ।
ਚਲ ਵੇਖ ਲੈਣੀ। ਆਹ ਗੁਣੇ ਮੱਠੀਆਂ ਕਿੱਥੋਂ ਆਏ?
ਇਹ ਉਧਰੋਂ ਆਏ ਆ, ਵਿਆਹ ਵਾਲੇ ਘਰੋਂ ਆਏ ਆ।
ਅੱਛਾ ਅੱਛਾ। ਜਦੋਂ ਮੈਂ ਗੁਣੇ ਮੱਠੀਆਂ ਵੇਹਨੀ ਨਾ, ਮੈਨੂੰ ਇੰਨਾ ਹੁੰਦਾ ਵੀ ਮਨਜੋਤ ਵੀ ਵਿਆਹ ਕਰਾਏ ਤੇ ਉਹਦੇ
ਤੇ ਤੂੰ ਆ ਕਿਤੇ ਖਵਾ ਲੈਣੇ ਹੈ।
ਇੱਕ ਤਾਂ ਇਹ ਮੁੰਡੇ ਦਾ ਨਹੀਂ ਪਤਾ ਲੱਗਦਾ, ਜਦੋਂ ਮੈਂ ਕਹਿੰਨੀ ਟਾਲ ਮਟੋਲ ਕਰ ਦਿੰਦਾ, ਮੰਮੀ ਅਜੇ ਨਹੀਂ, ਅਜੇ ਮੈਂ ਪੜ੍ਹਨਾ, ਅਜੇ ਹੋਰ ਪੜ੍ਹਨਾ। ਕੀ ਪਤਾ ਕੀ ਇਹਨੇ ਕਰਨਾ।
ਤੇ ਕਰੋ ਤੁਸੀਂ ਵੀ ਤੇ ਅਸੀਂ ਵੀ ਗੁਣ ਮੱਠੀਆਂ ਖਾਈਏ ਹੈਂ।
ਮੈਂ ਤਾਂ ਆਪ ਭੈਣ ਜੀ ਚਾਹੁੰਨੀ ਆ, ਹੁਣ ਡਿਊਟੀ ਤੇ ਵੇਖੋ ਖਲਾਰਾ ਕਿੱਦਾਂ ਪਿਆ ਮੇਰੇ ਕੱਪੜਿਆਂ ਦਾ। ਆ ਕੇ ਹੁਣ ਥੋੜੇ ਬਹੁਤੇ ਮੈਂ ਆਪਣੇ ਸਟਿਚ ਆਪ ਹੀ ਰਾਤ ਨੂੰ ਕਰਦੀ ਕੱਪੜੇ।
ਆ ਵੀ ਇੱਥੇ ਵੀ ਬਥੇਰੇ ਕੱਪੜੇ ਪਏ ਆ।
ਉਹੀ ਤੇ ਦਿਨੇ ਤੇ ਡਿਊਟੀ ਤੇ ਚੱਲ ਜਾਂਦੀ, ਟਾਈਮ ਨਹੀਂ ਲੱਗਦਾ, ਤੇ ਰਾਤ ਨੂੰ ਫਿਰ ਘੜੀ ਟਾਈਮ ਲੱਗੇ ਤੇ ਫਿਰ ਮੈਂ ਕੱਢ ਲੈਂਦੀ ਆਪਣਾ ਸੂਟ। ਤੁਹਾਨੂੰ ਪਤਾ ਮੈਨੂੰ ਤਾਂ ਕਿਸੇ ਦੀ ਫਿਟਿੰਗ ਪਸੰਦ ਵੀ ਨਹੀਂ ਆਉਂਦੀ।
ਇਹ ਤਾਂ ਗੱਲ ਹੈ।
ਬਹਿ ਜਾਓ ਤੁਸੀਂ, ਖਲੋਤੇ ਜੇ ਬਹਿ ਜਾਓ।
ਨਹੀਂ ਕੋਈ ਨਹੀਂ, ਬੈਠੇ ਆ।
ਹਾਂਜੀ ਹਾਂਜੀ, ਲਓ।
ਨਹੀਂ, ਮੈਂ ਖਾ ਕੇ ਆਈ ਆ।
ਖਾ ਲਓ ਭੈਣ ਜੀ ਇੱਕ ਅੱਧਾ।
ਨਹੀਂ ਜੋਤੀ, ਮੈਂ ਖਾ ਕੇ ਆਈ ਆ ਤੇ ਫਿਰ ਮੇਰਾ ਬੀਪੀ ਵੱਧ ਜਾਂਦਾ ਵਾ।
ਨਹੀਂ, ਖਾ ਲਓ ਇੱਕ ਅੱਧਾ, ਮੈਂ ਤਾਂ ਕਹਿਣ ਡਈ।
ਨਹੀਂ, ਤੂੰ ਖਾ ਲਾ ਬੈਠ।
ਮੈਂ ਤੁਹਾਨੂੰ ਪਤਾ ਤਲੀ ਚੀਜ਼ ਦਾ ਤਾਂ ਬੜਾ ਪਰਹੇਜ਼ ਕਰਦੀ, ਮੈਂ ਆਪਣੇ ਨੂੰ ਇੰਨਾ ਮੇਨਟੇਨ ਅੱਗੇ ਰੱਖਦੀ ਆ। ਮੇਰੀ ਭਾਵੇਂ ਨਹੁੰ ਵੀ ਆ ਗਈ ਨਾ, ਮੈਂ ਲਾਗੇ ਉਹਦੇ ਐ ਪਤਲੀ ਜੀ ਲੱਗਣਾ।
ਅੱਛਾ।
ਅਸੀਂ ਮਾਂ ਪੁੱਤ ਦੋਵੇਂ ਤੁਰੇ ਜਾਂਦੇ, ਕੋਈ ਕਹਿ ਨਹੀਂ ਸਕਦਾ ਵੀ ਮਾਂ ਪੁੱਤ ਹੋਏ।
ਤੇ ਮਹਿੰਦੀ ਤੇ ਤੂੰ ਲੱਥਣ ਨਹੀਂ ਦਿੰਦੀ ਹੈਗੀ।
ਤੇ ਤੁਹਾਨੂੰ ਪਤਾ ਹੁਣ ਸਟਾਫ ਮੈਂਬਰ ਇੰਨਾ ਟੌਰ ਕੱਢਦੀਆਂ।
ਹਾਂ।
ਤੇ ਹੁਣ ਇਹਦੇ ਪਾਪਾ ਨੇ ਤਾਂ ਲਾਉਣੀ ਨਾ ਹੋਈ, ਉਹਨਾਂ ਨੇ ਤਾਂ ਸਗੋਂ ਮੈਂ ਆਪ ਕਹਿੰਨੀ ਤੁਸੀਂ ਵੀ ਲਾ ਲਿਆ ਕਰੋ। ਜਦੋਂ ਨੂੰ ਹੁਣ ਮੁੰਡੇ ਨੂੰ ਵਿਆਹੁਣਾ, ਮੈਂ ਤਾਂ ਆਪ ਕਹਿੰਨੀ ਸਗੋਂ ਲਾਇਆ, ਅਜੇ ਤਾਂ ਮੁੰਡੇ ਦਾ ਵਿਆਹ ਨਹੀਂ ਹੋਇਆ ਤੇ ਤੁਸੀਂ ਤਾਂ ਲਾਉਂਦੇ ਨਹੀਂ। ਮੈਂ ਇੱਕ ਮੈਂ ਤੁਹਾਨੂੰ ਹੋਰ ਸੂਟ ਵਿਖਾਲਦੀ ਆ, ਉਹ ਵੇਖੋ, ਮੈਂ ਉਹ ਵੀ ਵੇਖਿਓ ਭਲਾ ਗਾੜਾ ਤਾਂ ਨਹੀਂ ਇਹਦੇ, ਪਰ ਉਹ ਤਾਂ ਮੈਂ ਹੁਣ ਸਿਪਣ ਡਈ, ਕਮੀਜ਼ ਮੇਰੀ ਸਿਪਣ ਡਈ ਆ।
ਲਿਆ ਹਾਂ ਭਲਾ।
ਆ ਵੇਖਿਓ।
ਆ ਦੋ ਦੋ ਲਿਆਂਦੇ ਆ?
ਹਾਂਜੀ, ਹਾਂਜੀ।
ਆਹ ਤੇ ਕਲਰ ਬਹੁਤ ਸੋਹਣਾ ਵਾ ਹੈ।
ਹਾਂਜੀ।
ਕਿੱਡਾ ਸੋਹਣਾ ਕਲਰ ਹੈ।
ਨਹੀਂ, ਇਹਦੀ ਸ਼ਰਟ ਮੈਂ ਸੀ ਲਈ ਆ। ਇਹ ਫਿਰ ਇਹ ਨਹੀਂ ਮੈਂ
ਜੋਤੀ, ਆ ਠੀਕ ਹੈ, ਇਹ ਸਮਾ ਤੂੰ ਹੈ।
ਨਹੀਂ, ਇਹ ਸਵਾ ਲੈਣੀ ਫਿਰ ਮੈਂ।
ਆਹੋ, ਇਹ ਸਮਾ, ਇਹ ਕਲਰ ਵੀ ਵਧੀਆ ਵਾ ਹੈ।
ਹਾਂਜੀ।
ਇਹ ਤੇਰੇ ਪਾਉਣ ਵਾਲਾ ਤੇ ਆਹ ਤੇ ਕੁੜੀਆਂ ਚਿੜੀਆਂ ਵਾਲਾ ਸੂਟ ਗਾੜੇ ਰੰਗ ਦਾ ਵਾ।
ਚਲੋ ਫਿਰ ਇਹ ਚੇਂਜ ਕਰ ਦੋ, ਮਨਜੋਤ ਆਊਗਾ ਨਾ, ਉਹਦੇ ਨਾਲ ਜਾ ਕੇ ਮੈਂ ਚੇਂਜ ਕਰ ਆਉਂਗੀ।
ਚਲ ਇਦਾਂ ਕਰ ਲਈ ਹੈਂ।
ਹਾਂਜੀ ਹਾਂਜੀ।
ਆਹੋ, ਤੇ ਆਹ ਸਮਾ ਲਈ ਤੂੰ ਹੈਂ।
ਠੀਕ ਹੈ, ਸਵਾ ਲਵਾਂਗੀ।
ਹੂੰ।
ਮੈਂ ਡੀਕ ਡੀਕ ਸ਼ਦਾਈ ਹੋ ਗਿਆ ਵਾਂ। ਉਦੋਂ ਤਾਂ ਬੜੀਆਂ ਫੜਾਂ ਮਾਰਦੀ, ਮੈਂ ਤੇਰੀ ਮੰਮੀ ਨੂੰ ਲਾਮਾ ਦੇਣਾ, ਆਉਂ ਕਰਨਾ ਜਾਊਂਗਾ ਨਾ, ਮੰਮੀ ਕੋ ਪੱਟੀ ਕਰਾਉਣੀ ਆ। ਅਜੇ ਤੱਕ ਸ਼ਦੈਨ ਜੀ ਆਈ ਹੈ ਨਹੀਂ ਆ। ਮੇਰੀਆਂ ਅੱਖਾਂ ਪੱਕ ਗਈਆਂ ਵੇਖ ਵੇਖ ਗਲੀ ਵੱਲ।
तुझे देखा तुझे जाना सनम, प्यार होता है दीवाना।
ਭੈਣ ਜੀ, ਮੁੰਡੇ ਨੂੰ ਤਾਂ ਵੇਖਾਂ, ਸੂਟ ਮੋੜ ਕੇ ਦੇਵਾਂ, ਇੱਥੇ ਆਇਆ ਹੀ ਨਹੀਂ ਉਹ।
ਕਿਉਂਕਿ ਹਨੇਰਾ ਹੋ ਗਿਆ ਤੇ ਉੱਥੇ ਲਾਈਟਾਂ 'ਚ ਫੇਰ ਨਹੀਂ ਪਤਾ ਲੱਗਣਾ ਹੈਗਾ ਸੂਟਾਂ ਦਾ।
ਤੇ ਲਾਈਟਾਂ 'ਚ ਕਿਹੜਾ ਲਾਈਟ ਸੂਟ ਤੇ ਰੰਗ ਵੀ ਲਾਈਟ ਦਾ ਪਤਾ ਨਹੀਂ ਲੱਗਣਾ, ਸਗੋਂ ਜ਼ਿਆਦਾ ਫਿੱਕਾ ਇਹ ਪਤਾ ਲੱਗ ਜਾਏਗਾ।
ਸਵੇਰੇ ਸਵੇਰੇ ਲੈ ਆਵੀਂ।
ਆ ਮਨਜੋਤ, ਤੂੰ ਕਿੱਧਰੋਂ, ਕਿੰਨਾ ਹਨੇਰਾ ਕਰ ਲਿਆ ਵੇ?
ਮੰਮੀ, ਮੈਂ ਇੱਥੇ ਖਲੋਤਾ ਸੀ, ਬਾਹਰ ਵੇਖ ਲੈਣਾ, ਆਵਾਜ਼ ਮਾਰ ਲੈਣੀ।
ਮੈਨੂੰ ਇੱਥੇ ਤਾਂ ਕਿਤੇ ਨਜ਼ਰ ਨਹੀਂ ਆਇਆ ਤੇ ਮੈਂ ਅੱਗੇ ਦੋ ਵਾਰ ਹੋ ਕੇ ਗਈ ਆ।
ਤੇ ਕੀ ਕੰਮ ਪੈ ਗਿਆ?
ਆ ਤੈਨੂੰ ਦੱਸਾਂ ਕੰਮ ਕਿਹੜਾ। ਘਰ ਰਹੇ ਤੇ ਕੰਮ ਤੈਨੂੰ ਮੈਂ ਦੱਸਾਂ ਕੰਮ ਕਿਹੜਾ।
ਚੱਲ ਦੱਸ ਦੋ ਹੁਣ।
ਮਨਜੋਤ, ਸ਼ਾਮ ਦੀ ਮੈਂ ਤੈਨੂੰ ਉਡੀਕਣ ਡਈ ਆਂ। ਮੈਂ ਹੁਣ ਵੀ ਆ ਜਾਂਦਾ, ਹੁਣ ਵੀ ਆ ਜਾਂਦਾ।
ਤੇ ਕੀ ਕੰਮ ਪੈ ਗਿਆ?
ਕੰਮ ਆ, ਸੂਟ ਚੇਂਜ ਕਰਾਉਣਾ ਸੀ, ਉਹ ਥੋੜਾ ਗਾੜਾ ਲੱਗਣ ਡਿਆ ਮੈਨੂੰ ਤੇ ਮੈਂ ਚੇਂਜ ਕਰਾਵਾਂ।
ਤੇ ਮੰਮੀ ਉਦੋਂ ਵੇਖ ਕੇ ਲੈ ਆਉਣਾ ਸੀ।
ਤੇ ਉਦੋਂ ਲਾਈਟਾਂ 'ਚ ਨਹੀਂ ਪਤਾ ਲੱਗਣ ਡਿਆ, ਦੁਪੱਟਾ ਤਾਂ ਠੀਕ ਲੱਗਣ ਡਿਆ, ਜਦੋਂ ਮੈਂ ਘਰ ਕੱਢਿਆ ਤਾਂ ਸਲਵਾਰ ਦਾ ਰੰਗ ਵੀ
ਆ ਕੀ ਪਖੰਡ ਕੇ ਲੈਣ ਤੱਕ ਹੀ ਵਾਪਸ ਕਰਤਾ ਦੁਕਾਨਦਾਰ।
ਤੇ ਪਖੰਡ ਇਹਦੇ 'ਚ ਕਾਹਦਾ? ਚੇਂਜ ਕਰਾ ਕੇ ਅਸੀਂ ਲਾਈਟ ਜਿਹਾ ਕਲਰ ਲੈ ਆਉਣਾ, ਇਹ 'ਚ ਕਾਹਦਾ ਪਖੰਡ?
ਨਾਲੇ ਹੁਣ ਤੇ ਮੰਮੀ ਹਨੇਰਾ ਹੋ ਗਿਆ, ਲਾਈਟਾਂ ਜਗਣ ਡਣੀਆਂ।
ਤੇ ਲਾਈਟਾਂ 'ਚ ਲਾਈਟ ਕਲਰ ਲੈਣਾ ਵਾ ਮੈਂ, ਕਿਹੜਾ ਡਾਰਕ ਲੈਣਾ, ਉਹ ਤੇ ਕਿਹੜਾ ਪਤਾ ਨਹੀਂ ਲੱਗਣਾ।
ਕੋਈ ਆ ਜਾਂਦਾ ਵਾ, ਦਵਾਈ ਦੂਈ ਲੈਣੀ ਆ ਜਾਂਦਾ ਵਾ, ਆਉਣਾ ਕਿਸੇ ਨੇ।
ਤੇ ਹੁਣ ਇੰਨਾ ਮਹਿੰਗਾ ਗਾੜਾ ਸੂਟ ਮੈਂ ਕਰਕੇ ਕੀ ਕਰਾਂ ਇਹਨੂੰ ਰੱਖ ਕੇ ਘਰ?
ਤੇ ਤੁਸੀਂ ਰੱਖ ਲਓ, ਸਵੇਰੇ ਨਵਾਂ ਲੈ ਦੂੰ, ਹੋਰ ਮੈਂ ਲੈ ਦੂੰਗਾ।
ਲੈ, ਇਹਨੂੰ ਵੀ ਰੱਖ ਲਓ।
ਕਿਸੇ ਨੂੰ ਦਿੱਤਾ ਜਾਂਦਾ ਵਾ, ਇਹ ਕੌਣ ਪਾਉਂਦਾ ਵਾ?
ਦੇਣਾ ਕਿਹਨੂੰ? ਇੰਨਾ ਮਹਿੰਗਾ ਸੂਟ ਇੰਨਾ ਮਹਿੰਗਾ ਦੇਣਾ ਮੈਂ?
ਤੇ ਨਹੀਂ ਉਦਾਂ ਇਹ ਕੌਣ ਪਾਉਂਦਾ? ਕੁੜੀਆਂ ਪਾਉਂਦੀਆਂ ਵਾ?
ਮੈਂ ਆਪਣੇ ਲਈ ਲਿਆਂਦਾ ਸੀ, ਪਰ ਹੁਣ ਮੈਂ ਉਹ ਭੈਣ ਜੀ ਨੂੰ ਵੀ ਵਿਖਾਲਣ ਡਈ ਆ ਤੇ ਉਹ ਵੀ ਕਹਿਣ ਡੇ ਵੀ ਗਾੜਾ ਵਾ ਥੋੜਾ, ਰੰਗ ਚੇਂਜ ਕਰ ਲਾ, ਤੂੰ ਲਾਈਟ ਜਿਹਾ ਪਾ। ਮੈਂ ਵੀ ਕਹਿਣ ਡਈ, ਮੈਂ ਕਿਹਾ ਮੋੜ ਹੀ ਲੈਣੀ।
ਤੁਹਾਡੀ ਕਿਹੜੀ ਉਮਰ ਹੋ ਗਈ, ਤੁਸੀਂ ਪਾ ਹੀ ਲੈਣਾ ਗਾੜਾ।
ਨਹੀਂ, ਪਰ ਲੋਕ ਗੱਲਾਂ ਕਰਨੀਆਂ। ਇਹ ਤਾਂ ਨਹੁੰ ਧੀ ਜਦੋਂ ਉਹਨੂੰ ਥੋੜਾ ਗਾੜਾ ਥੋੜਾ ਠੀਕ ਲੱਗਣਾ ਤੇ ਮੈਂ ਵੀ ਲਾਗੇ ਗਾੜੇ ਗਾੜੇ ਇਦਾਂ ਦੇ ਪਾਉਂਗੀ।
ਨਹੁੰ ਧੀ ਨੂੰ ਦੇਣਾ ਵਾ? ਤੇ ਚੱਲ ਦੇ ਦਾਂਗੇ ਕਿਸੇ ਨੂੰ, ਤੈਨੂੰ ਨਵਾਂ ਲੈ ਦੂੰ ਮੰਮੀ ਮੈਂ।
ਨਹੀਂ, ਇਹ ਚੇਂਜ ਕਰਕੇ ਮੈਂ ਲਿਆਉਣਾ।
ਉਹ ਮੰਮੀ, ਇੰਨਾ ਖੜੇ ਤੇ ਪਈਦਾ ਹੁੰਦਾ, ਤੈਨੂੰ ਮੈਂ ਨਵਾਂ ਲੈ ਦੂੰ, ਵਧੀਆ ਲੈ ਦੂੰਗਾ।
ਚੱਲ ਵੇਖ ਲਾ।
ਹਾਂ, ਨਾਲੇ ਕੰਮ ਕੁਮ ਕਰ ਲਿਆ ਵਾ?
ਨਹੀਂ, ਸਵੇਰੇ ਮੇਰਾ ਇਰਾਦਾ ਮੋੜ ਹੀ ਆਵਾਂ, ਮੰਨਣ ਤਾਂ ਡੇ। ਕੰਮ ਮੈਂ ਕਰ ਲਿਆ ਕਿ ਤੈਨੂੰ ਕਦੇ ਦੀ ਉਡੀਕਣ ਡਈ ਆ।
ਤੈਨੂੰ ਕਿਹਾ ਸੀ ਮੋਟਰਸਾਈਕਲ ਤੇ ਚੱਲ ਜੰਨੇ ਆ, ਤੂੰ ਵੀ ਮੰਨਦੀ ਨਹੀਂ ਆ, ਕਿੰਨਾ ਹਨੇਰਾ ਹੋ ਗਿਆ।
ਮੇਰੇ ਕੋਲ ਨਹੀਂ ਬੈਠਾ ਗਿਆ, ਮੋਟਰਸਾਈਕਲ ਕਿੱਡਾ ਉੱਚਾ ਸੀ। ਪਹਿਲਾਂ ਤੇ ਪੀੜ ਘੱਟ ਹੁੰਦੀ, ਹੁਣ ਪਤਾ ਕਿੰਨੀ ਪੀੜ ਹੋਣ
ਕਿੱਡਾ ਕੁ ਉੱਚਾ ਸੀ, ਉਹਨੂੰ ਪੌੜੀ ਲਾਉਣੀ ਪੈਂਦੀ ਹੈ।
ਪੌੜੀ ਲਾਉਣੀ।
ਅੱਗੇ ਨਹੀਂ ਬੈਠੀ ਕਦੇ।
ਅਜੇ ਹੁਣ ਮੰਮੀ ਨੂੰ ਕਹਿਣਾ ਹੀ ਆ ਚੰਗੀ ਤਰ੍ਹਾਂ।
ਕੀ ਕਹਿਣਾ?
ਵੀ ਇਹ ਵਿੱਚ ਕਿ ਵੱਜਾ ਸਾਡੇ ਵੱਲ ਕੀ ਕਿ ਉੱਥੇ ਤੁਰਿਆ ਫਿਰਦਾ ਵਾ।
ਤੂੰ ਦਵਾਈ ਲੈਣ ਆਈ ਕਿ ਲਾਮਾ ਦੇਣ ਆਈ ਆ?
ਮੈਂ ਲਾਮਾ ਹੀ ਦੇਣ ਆਈ ਹਾਂ, ਤਾਂ ਮੈਂ ਉਹ ਪਿਛਲੇ ਡਾਕਟਰ ਕੋਲ ਨਹੀਂ ਲੈ ਲੈਣੀ ਦਵਾਈ।
ਫਿਰ ਮੈਂ ਨਹੀਂ ਗਾਂਹ ਜਾਣਾ ਤੇ ਆਪੇ ਚੱਲ ਜੀਂ ਤੇ ਜੋ ਮਰਜ਼ੀ ਕਹਿੰਦੀ ਰਹੀਂ।
ਚੱਲ ਮੈਂ ਨਾ ਚੁੱਪ ਕਰ।
ਆਹੋ, ਤੂੰ ਮੇਰੀ ਵੀ ਬੇਇੱਜ਼ਤੀ ਕਰਾਉਣੀ ਨਾਲ।
ਪਤਾ ਨਹੀਂ ਬੇਇੱਜ਼ਤੀ ਹੁੰਦੀ ਤੇਰੀ, ਚੱਲ।
ਮੈਂ ਨਹੀਂ ਗਾਂਹ ਜਾਣਾ।
ਕਹਿਣਾ ਹੀ ਆ।
ਮੈਂ ਨਹੀਂ ਕਹਿਣਾ।
ਆ ਜਾ, ਆ ਜਾ, ਚੁੱਪ ਕਰਕੇ ਮੇਰੇ ਨਾਲ ਜਾਣਾ ਹੀ ਆ।
ਆ ਜਾ, ਜੇ ਲਾਮਾ ਹੀ ਦੇਣਾ ਸੀ ਤੇ ਤੂੰ ਮੰਮੀ ਨੂੰ ਲੈ ਆਉਂਦੀ ਫਿਰ ਨਾਲ।
ਮੈਂ ਕਿਹਾ ਮੰਮੀ ਨੀ ਲੈਂਦੀ, ਮੰਮੀ ਨੇ ਤੈਨੂੰ ਪਤਾ ਜ਼ਿਆਦਾ ਲੜਨ ਡੈ ਪੈਣਾ ਸੀ ਜਨਾਨੀਆਂ ਜਨਾਨੀਆਂ ਨੇ।
ਉਹਦੀ ਮੰਮੀ ਘਰ ਇਕੱਲੀ ਹੁੰਦੀ, ਹੁਣ ਮੈਂ ਲਾਮਾ ਦਿੰਦਾ ਚੰਗਾ ਲੱਗਣਾ?
ਤੂੰ ਸਿਆਣਾ ਬਣਾ, ਤੂੰ ਕਹੀਂ ਹਾਂ।
ਤੇ ਨਾਲੇ ਉਹਦੀ ਮੰਮੀ ਦਾ ਕੀ ਕਸੂਰ?
ਮੰਮੀ ਨੂੰ ਦੱਸਾਂਗੇ ਤੇ ਉਹਨੂੰ ਗਾਲਾਂ ਪਊਗੀਆਂ ਤੇ ਉਹਨੂੰ ਅਕਲ ਆਊਗੀ।
ਉਹ ਕਿਹੜਾ ਰੌਕਟ ਆ ਵੀ ਮੰਮੀ ਉਹਦੀ ਨੇ ਘਰੋਂ ਅੱਗ ਲਾ ਕੇ ਛੱਡਿਆ ਸੀ।
ਨਾਲੇ ਤੁਸੀਂ ਉਹਨੂੰ ਕਿਹੋ ਹਾਂ ਵੀ ਇਹ ਕੀ ਕਰਨ ਜਾਂਦਾ ਪੈਲੀਆਂ ਵੱਲ ਨੂੰ।
ਹੱਦ ਹੋ ਗਈ ਆ, ਉਹਨਾਂ ਦੀਆਂ ਪੈਲੀਆਂ, ਅਗਲਾ ਜਾਣਾ ਨਹੀਂ ਆ।
ਆਪੇ ਤਾਂ ਤੁਸੀਂ ਘਰ ਕਹਿਣ ਡਏ ਸੀ, ਉਹ ਕੀ ਕਰਨ ਆਇਆ ਪੈਲੀਆਂ ਵੱਲ ਨੂੰ?
ਘਰ ਦੀ ਗੱਲ ਅਲੱਗ ਵਾ, ਹੁਣ ਅਗਲੇ ਇੱਥੇ ਕਹਿਣਗੇ ਬੇਇੱਜ਼ਤੀ ਕਰਾਉਣੀ ਆ।
ਹਾਂ, ਕਿੱਡਾ ਦੋਗਲਾ ਬੰਦਾ, ਉੱਥੇ ਘਰ ਕੋਈ ਗੱਲਾਂ ਕਰਨ ਡਿਆ, ਇੱਥੇ ਆ ਕੇ ਉਹਨਾਂ ਵੱਲ ਦਾ ਹੋ ਗਿਆ।
ਘਰ ਤੇ ਮੈਂ ਤੈਨੂੰ ਕਹਿਣ ਡਿਆ ਸੀ ਵੀ ਠੇਕੇ ਤੇ ਦਿੱਤੀ ਆ, ਜੇ ਕੀ ਲੈਣ ਆਉਂਦਾ ਉਹ?
ਤੇ ਕਹਿ ਆਹੋ, ਤੇ ਇਹਨਾਂ ਨੂੰ ਕਹਿ ਦੇ।
ਉਹਨਾਂ ਕਿਹੜੀ ਆਪ ਬੀਜੀ? ਉਹ ਤੂੰ ਦਵਾਈ ਲੈਣੀ ਆ ਕਿ ਤੂੰ ਲੜਾਈ ਕਰਨ ਆਈ ਆ?
ਮੈਂ ਤੇ ਉਹਨੂੰ ਕਹਿ ਕੇ ਜਾਣਾ ਵਾ। ਉਦਾਂ ਜੇ ਕੁੜੀ ਵਿੱਚ ਮਾਰਦੇ ਸਕੂਟਰੀ, ਫੇਰ ਕਹਿੰਦੇ ਪਾਪਾ ਦੀ ਪਰੀ, ਪਾਪਾ ਦੀ ਪਰੀ। ਤੇ ਇਹ ਨੀ ਪਾਪਾ ਦਾ ਪਰਾ ਹੁਣ ਜਿੰਨੇ ਵਿੱਚ ਵੱਜ ਗਿਆ।
ਉਦਾਂ ਭਾਵੇਂ ਬਚਾਅ ਹੋ ਗਿਆ ਹੋਏ ਤੇ ਜੇ ਇੱਥੇ ਪੰਗਾ ਲਿਆ ਤੇ ਉਹਨਾਂ ਨੇ ਤੋੜ ਦੇਣੀ ਬਾਂਹ ਜਿਹੜੀ ਜੇ ਰਹਿ ਗਈ ਹੋਈ ਤੇ।
ਤੇ ਫਿਰ ਉਧਰ ਪੈਲੀਆਂ ਵੱਲ ਵੀ ਵੜ ਕੇ ਵੇਖੇ, ਅਸੀਂ ਵੀ ਲੱਤ ਤੋੜ ਦੇਣੀ ਇਹਦੀ।
ਉੱਥੇ ਲੜ ਲਈ ਤੇ ਇੱਥੇ ਨਾ ਕੋਈ ਗੱਲ ਕਰੀਂ।
ਤੇ ਫਿਰ ਜਦੋਂ ਉੱਥੇ ਆਇਆ ਫਿਰ ਕਹਿਣਾ ਹੀ ਉਹਨੂੰ।
ਚੱਲ ਕਹਿ ਦਾਂਗੇ ਉੱਥੇ ਫਿਰ, ਜੇ ਅੱਗੋਂ ਤੋਂ ਵੱਜੂਗਾ ਤਾਂ ਫਿਰ ਕਹਿ ਦਾਂਗੇ।
ਤੇ ਓਦਾਂ ਮੈਂ ਹੁਣ ਇਹਦੀ ਮੰਮੀ ਨੂੰ ਦੱਸ ਕੇ ਜਾਣਾ ਵਾ।
ਚੱਲ ਦੱਸ ਦੀਂ, ਪਰ ਮੈਂ ਨਹੀਂ ਗਾਂਹ ਜਾਣਾ।
ਤੇ ਤੂੰ ਕਿਉਂ ਨੀ ਜਾਣਾ?
ਨਹੀਂ, ਮੈਂ ਨਹੀਂ ਜਾਣਾ, ਤੂੰ ਚੱਲ ਜਾ।
ਮੈਂ ਕੱਲੀ ਜਾਂਦੀ ਚੰਗੀ ਲੱਗਦੀ ਆ? ਦਵਾਈ ਫਿਰ।
ਕੁਛ ਨਹੀਂ ਹੁੰਦਾ, ਦਵਾਈ ਲੈਣੀ ਆ, ਉਹਦੀ ਮੰਮੀ ਆ ਤੇ ਹੋਰ ਕੌਣ ਘਰ ਹੁੰਦਾ?
ਪੀੜ ਇੰਨੀ ਹੋਣ ਡਈ ਆ ਨਾ, ਮੇਰਾ ਜੀ ਕਰਨ ਡਿਆ ਨਾ ਸੱਚੀ।
ਆ ਤੇ ਪੀੜ ਹੋਣ ਡਈ ਤੇ ਪੰਗਾ ਦੂਜੀ ਵੀ ਤੜਾਉਣੀ ਤੂੰ ਲੱਗਦੀ, ਜਿਹੜਾ ਹਿਸਾਬ ਆ ਤੇਰਾ। ਤੂੰ ਨਾਲ ਮੇਰੀ ਵੀ ਤੜਵਾ ਦੇਣੀ।
ਪਰ ਨਹੀਂ ਜਾਣਾ ਨਾਲ।
ਅਗਲਿਆਂ ਦੇ ਘਰ ਆ ਕੇ ਬਦਮਾਸ਼ੀ ਕਰਨੀ ਤੇ ਉਹਨਾਂ ਛਿੱਤਰ ਵੀ ਫੇਰਨਾ।
ਚੱਲ ਮੈਂ ਨਹੀਂ ਕਹਿੰਦੀ, ਆ ਜਾਵਾਂਗਾ।
ਨਹੀਂ, ਮੈਂ ਨਹੀਂ ਜਾਣਾ, ਤੂੰ ਜਾ, ਮੈਂ ਇੱਥੇ ਖਲੋਨਾ, ਲੈ ਆ। ਜਾ, ਜਾ, ਉਡੀਕਣਾ ਮੈਂ ਤੈਨੂੰ, ਛੇਤੀ ਜਾ, ਛੇਤੀ ਆ ਜੀਂ। ਚਾਹ ਨਾ ਪੀਣ ਬਹਿ ਜੀਂ ਉੱਥੇ।
ਮੈਂ ਕਰਨਾ ਹੀ ਆ ਡਿਊਟੀ ਤੋਂ ਆ ਕੇ। ਤੂੰ ਨਾ ਤਾਂ ਵਿਆਹ ਲਈ ਮੰਨਦਾ, ਅੱਗੇ ਭੈਣ ਜੀ ਦਲਬੀਰ ਕੋਲੇ ਮੱਠੀਆਂ ਫੜਾਉਣ ਆਏ ਤੇ ਉਹ ਕਹਿਣ ਡੇ, ਮੈਂ ਕਹਿਣ ਡੇ ਵੀ ਇਹਦਾ ਵੀ ਵਿਆਹ ਵਿਖਾਓ। ਮੈਂ ਕਿਹਾ ਮੈਨੂੰ ਤਾਂ ਆਪ ਬੜੀ ਰੀਝ ਕੋਈ ਨੂੰਹ ਆਏ ਵੇ।
ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਮਨਪ੍ਰੀਤ, ਆ ਜਾਓ, ਆ ਜਾਓ।
ਆਉਣਾ ਕਿੰਨੇ ਆ ਗਏ ਵੇ।
ਚਲ ਕੋਈ ਗੱਲ ਨਹੀਂ, ਆ ਜਾਓ। ਆ ਬਾਂਹ ਹੀ ਤਾਂ ਫੜੀ ਆ।
ਇੱਥੇ ਮੇਰੇ ਨਾਲ ਰਗੜ ਲੱਗ ਗਈ ਆ, ਸੱਟ ਲੱਗ ਗਈ, ਪੀੜ ਬੜੀ ਹੋਣ ਡਈ ਜੇ।
ਦਿਖਾ ਭਲਾ। ਇਹ ਸੱਟ।
ਹੌਲੀ ਕਰੋ, ਹੁਣ ਪੀੜ ਹੁੰਦੀ ਹੋਈ।
ਨਾ, ਬਾਂਹ ਤੇ ਮੈਂ ਉਹਦੀ ਫੜੀ, ਦਰਦ ਲੱਗਦਾ ਤੇਰੇ ਹੋਣ ਡਈ ਆ।
ਮੈਂ ਆਪੇ ਹੀ ਕਰਦੀ ਆ ਤਾਂ ਨੂੰ।
ਬਾਬਾ ਜੀ, ਮੈਂ ਤਾਂ ਕਹਿਣ ਡਿਆ।
ਮਨਪ੍ਰੀਤ, ਇੱਕ ਸੂਟ ਦੀ ਬਾਂਹ ਬੜੀ ਟਾਈਟ ਤੇ ਤਾਂ ਨਹੀਂ ਹੋਣ ਡਿਆ ਨਾ।
ਹਾਂਜੀ।
ਕੋਈ ਗੱਲ ਮੰਮੀ ਨੂੰ।
ਬਹਿ ਮਨਪ੍ਰੀਤ ਇੱਥੇ, ਮੈਂ ਬਹਿ, ਮੈਂ ਫਿਰ ਵੀ ਨਹੀਂ ਤੈਨੂੰ। ਬਹਿ ਜਾ ਉੱਥੇ ਤੂੰ।
ਮੈਂ ਖਲੋਣਾ ਤੁਹਾਡੇ ਨਾਲ।
ਮਨਪ੍ਰੀਤ, ਸੱਟ ਕਿੱਦਾਂ ਲਵਾ ਲਈ ਆ?
ਸੱਟ ਇੱਕ ਖੋਤਾ ਜਿਹਾ ਵੱਜ ਗਿਆ ਸੀ ਸਕੂਟਰੀ 'ਚ।
ਆਹੇ ਤਾਂ ਦੇ ਦੇਣੀ ਨਹੀਂ ਦਿਨੇ ਉਹਨੂੰ ਅੰਦਰ ਹੱਥ ਹੋਇਆ ਸੀ।
ਮੰਮੀ, ਕੁੜੀਆਂ ਨੂੰ ਬ੍ਰੇਕ ਮਾਰਨੀ ਤਾਂ ਆਉਂਦੀ ਨਹੀਂ ਆ।
ਪਰ ਮੈਨੂੰ
ਬ੍ਰੇਕ ਤੇ ਮਾਰਨੀ ਆਉਂਦੀ, ਮੈਂ ਉਹਨੂੰ ਕਿਹਾ ਵੀ ਪਰੇ ਹੋ ਜਾ, ਪਰੇ ਹੋ ਜਾ, ਹੋਇਆ ਹੀ ਨਹੀਂ।
ਬ੍ਰੇਕ ਮਾਰਦੀਆਂ।
ਮਨਪ੍ਰੀਤ, ਤੂੰ ਵੀ ਮੋਪੜ ਨਵੀਂ ਨਵੀਂ ਸਿੱਖਣ ਡਈ ਹੋਣੀ ਜਾਚ ਜੀ।
ਹਾਂਜੀ, ਵੀਰ ਨੇ ਲਿਆ ਕੇ ਗਿਫਟ ਕੀਤੀ ਸੀ, ਉਹਨੇ ਮੈਨੂੰ ਸੱਟ ਹੀ ਲਾਤੀ।
ਚਲ ਕੋਈ ਗੱਲ ਨਹੀਂ।
ਉਹ ਖਟਾਰਾ ਜੀ ਲਈ।
ਹੁਣ ਇੰਜੈਕਸ਼ਨ ਲਾ ਦਾਂ ਤੈਨੂੰ?
ਨਹੀਂ।
ਇੰਜੈਕਸ਼ਨ ਬੱਦਲ ਹੁੰਦਾ ਫਿਰਨ ਡਿਆ, ਚਾਨਣੀ ਦਾ ਲਾ ਦੇਣੀ ਇੰਜੈਕਸ਼ਨ ਵੀ।
ਨਹੀਂ, ਇੰਜੈਕਸ਼ਨ ਨਹੀਂ ਜੇ ਮੈਂ ਲਵਾਉਣਾ।
ਕਿੱਦਾਂ ਕਹੀ ਜਾਂਦੀ ਹੈ?
ਮੈਂ ਨਹੀਂ ਜੇ ਲਵਾਉਣਾ ਆਂਟੀ, ਮੇਰੇ ਪੱਟੀ ਕਰ ਦੋ।
ਮੰਮੀ, ਟੀਕਾ ਵੀ ਲਾਇਓ।
ਕੀ ਆ ਵੀ? ਮੈਂ ਜਦੋਂ ਕਿਹਾ ਮੈਂ ਟੀਕਾ ਨਹੀਂ ਲਵਾਉਣਾ।
ਰਾਤ ਨੂੰ ਦਰਦ ਨਾ ਹੋਊਗੀ, ਸਮਝੇਗੀ।
ਕੋਈ ਨਹੀਂ, ਮੈਂ ਨਹੀਂ, ਆਂਟੀ ਤੁਸੀਂ ਮੇਰੇ ਪੱਟੀ ਕਰ ਦੋ ਬੀਟਾਡੀਨ ਲਾ ਕੇ।
ਮਨਪ੍ਰੀਤ, ਦਰਦ ਹੋਣ ਹੀ ਨਹੀਂ ਮੈਂ ਦੇਣੀ।
ਹਾਏ, ਰਹਿਣ ਦੋ ਫਿਰ, ਮੈਂ ਚੱਲੀ ਜੇ।
ਉਹ ਏਡੀ ਦੂਰ ਦਵਾਈ ਲੈਣ ਆਏ, ਉਹ ਟੀਕਾ ਲਵਾ ਜਾ।
ਆਈ, ਮੈਂ ਨਹੀਂ ਚਲਾਉਣਾ ਆਂਟੀ। ਆਂਟੀ, ਮੈਂ ਨਹੀਂ ਲਾਉਣਾ।
ਮਨਪ੍ਰੀਤ, ਇੰਜੈਕਸ਼ਨ।
ਮੈਂ ਨਹੀਂ ਲਾਉਣਾ।
ਤੂੰ ਕਿੰਨੇ ਆਰਾਮ ਕਰੀ ਜਾਨੀ ਆ?
ਮਨਪ੍ਰੀਤ, ਬਹਿ ਜਾ, ਤੂੰ ਛੋਟੀ ਹੈ।
ਨਹੀਂ।
ਇੰਜੈਕਸ਼ਨ ਨਾਲ ਛੇਤੀ ਫਰਕ ਪੈ ਜਾਏਗਾ।
ਨਹੀਂ ਨਹੀਂ ਨਾ।
ਚੱਲ ਮੰਮੀ, ਰਹਿਣ ਦੋ, ਪੱਟੀ ਕਰ ਦੋ ਮੈਨੂੰ। ਪੀੜ ਦੀ ਗੋਲੀ ਦੇ ਦੇ ਫਿਰ ਇਹਨਾਂ ਨੂੰ।
ਸੱਟ ਕੋਈ ਲਵਾਵੇ ਤੇ ਇੰਜੈਕਸ਼ਨ ਕਿਸ ਨੂੰ ਲੱਗ ਜੇ।
ਪਹਿਲਾਂ ਚਲਾਉਣੀ ਸਿੱਖਣੀ ਚਾਹੀਦੀ ਨਾ ਸਕੂਟਰੀ।
ਪਹਿਲਾਂ ਤੁਰਨ ਵਾਲੇ ਨੂੰ ਅਕਲ ਹੋਣੀ ਚਾਹੀਦੀ ਆ।
ਚਲਾਉਣ ਵਾਲੀ ਵੀ ਚਾਹੀਦੀ ਆ।
ਸਾਈਡ ਤੇ ਹੋ ਕੇ ਤੁਰੇ ਬੰਦਾ।
ਮਨਜੋਤ, ਤੂੰ ਤਾਂ ਨਹੀਂ ਕਿਤੇ ਮਾਰ ਰਿਹਾ ਵਿੱਚ ਵਿੱਚ ਵੱਜਾ ਉਹਦੇ?
ਨਹੀਂ ਨਹੀਂ।
ਆਂਟੀ, ਇਹੀ ਵੱਜਾ ਹੀ ਆ ਵਿੱਚ।
ਮੰਮੀ, ਮੈਂ ਵਿੱਚ ਜਾਂ ਇਹਨੇ ਮਾਰੀ ਵਿੱਚ ਸਕੂਟਰੀ।
ਤੇ ਤੇਰੀ ਵੀ ਗਲਤੀ ਹੋਣੀ ਆ।
ਮੰਮੀ, ਮੈਂ ਖਲੋਤਾ ਰਾਹ ਪਰਲੇ ਪਾਸੇ ਇਹਨੇ।
ਆਂਟੀ, ਆਕੜ ਆਕੜ ਕੇ ਤੁਰਨ ਡਿਆ ਸੀਗਾ, ਮੈਂ ਕਿਹਾ ਪਰੇ ਹੋ ਜਾ, ਪਰੇ ਹੋ ਜਾ, ਹੋਇਆ ਹੀ ਨਹੀਂ।
ਤੇ ਮੈਂ ਤੈਨੂੰ ਤਾਂ ਹੀ ਆਨੀ ਆ, ਟਾਈਮ ਨਾਲ ਘਰ ਆ ਜਾਇਆ ਕਰ।
ਪਰ ਇਹੋ ਜਿਹਾ ਬ੍ਰੇਕ ਨਹੀਂ ਮਾਰੀ ਜਾਂਦੀ।
ਤੇ ਬ੍ਰੇਕ
ਉਹ ਤੇ ਕਹਿਣ ਡਈ ਮੈਂ ਜਾ ਸਿੱਖਣ ਡਈ ਅਜੇ ਨਵੀਂ ਨਵੀਂ, ਮੈਨੂੰ ਹੁਣੇ ਤਾਂ ਉਹਨੇ ਦੱਸਿਆ।
ਨਾਲੇ ਸੂਟ ਪਾ ਲਿਆ ਮੰਮੀ, ਆਹ ਸੂਟ ਦੇ ਇਹਨੂੰ, ਕੱਲ ਨੂੰ ਗੱਲਾਂ ਕਰੂ ਸਾਨੂੰ।
ਸੂਟ ਇਹ ਕਰ ਲਈ ਇਹਨੂੰ ਦੇਣਾ?
ਆਹੋ। ਉਹ ਮੇਰੇ ਕੋਲ ਪਾਟਾ ਨਾ ਗਾਂ ਲਾਮਾ ਲੂਮਾ ਦਊ ਮੁੜ ਕੇ।
ਮੈਂ ਨਹੀਂ ਸੂਟ ਲੈ ਕੇ ਜਾਣਾ।
ਇਹ ਸੂਟ ਰੱਖ, ਸਵੇਰੇ ਚੇਂਜ ਕਰਕੇ ਆਵਾਂਗੇ।
ਮੁੜ ਕੇ
ਤੇ ਸੂਟ ਕਾਹਦੇ ਲਈ ਦੇਣਾ ਉਹਨੂੰ?
ਉਹ ਨਹੀਂ ਮੰਮੀ, ਉਹ ਮੇਰੇ ਕੋਲ ਪਾਟਾ ਨਾ ਸੂਟ ਉਹ ਤੇ ਕੱਲ ਨੂੰ ਲਾਮਾ ਲੂਮਾ ਦਊਗੀ।
ਮੇਰਾ ਲਿਆ ਦੂਗਾ ਵੀਰ ਤੇ ਮੈਨੂੰ ਪੱਟੀ ਕਰ ਦੋ, ਫਿਰ ਮੈਂ
ਉਹ ਫੜ
ਚੱਲ
ਜਾਵਾਂ।
ਲਾ।
ਮਨਪ੍ਰੀਤ, ਰੱਖ ਲੈ, ਮੇਰੇ ਵੱਲੋਂ ਲੈ ਲੈ ਤੂੰ।
ਕੁੜੀਆਂ ਨੂੰ ਦਾਨ ਕਰਨਾ ਚਾਹੀਦਾ ਵਾ।
ਨਹੀਂ ਆਂਟੀ, ਮੈਂ ਨਹੀਂ ਲੈਣਾ ਜੀ।
ਚੱਲ ਲੈ ਲੈ ਹੁਣ ਤੂੰ।
ਮੰਮੀ ਕਹਿਣ ਦੀ, ਮੈਂ ਕਹਿਣ ਡਿਆ ਵਾਂ।
ਨਹੀਂ ਨਹੀਂ। ਨਹੀਂ, ਮੈਂ ਨਹੀਂ ਜੀ ਲੈਣਾ।
ਉਹ ਰੱਖ ਲਾ।
ਨਹੀਂ ਲੈਣਾ ਕਿਆ?
ਉਹ ਮੰਮੀ ਕਹਿਣ ਦੀ, ਮੈਂ ਦੇਣ ਡਿਆ ਵਾਂ।
ਐਦਾਂ ਦਾ ਹੈਗਾ ਮੇਰੇ ਕੋਲ ਸੂਟ।
ਚੱਲ ਦੋ ਪਾਲੀ।
ਨਹੀਂ, ਮੈਂ ਨੀ ਲੈਣਾ।
ਹਾਂ, ਦੋ ਕਿਤੇ ਵਾਲੀ।
ਆਂਟੀ, ਇਹਦਾ ਦਿਮਾਗ ਕਿੱਦਾਂ ਦਾ ਵਾ?
ਮੰਮੀ, ਮੰਮੀ,
ਰੱਖ ਲੈ ਮਨਜੋਤ, ਹੁਣ ਉੱਥੇ ਰੱਖ ਦੇ, ਉਹ ਕਹਿਣ ਡਈ ਮੈਂ ਨਹੀਂ ਲੈਣਾ ਤੇ।
ਉਹ ਤੇ ਰੱਖ ਦੋ।
ਮੰਮੀ ਕੱਲ ਨੂੰ ਲਾਮਾ ਦਊਗਾ, ਬੇਇੱਜ਼ਤੀ ਕਰੂ ਸਾਡੀ।
ਉਹਦੀ ਮੰਮੀ ਨੂੰ ਮੈਂ ਚੰਗੀ ਤਰ੍ਹਾਂ ਜਾਣਦੀ, ਉਹ ਨਹੀਂ ਲਾਮਾ ਦਿੰਦੇ।
ਇਹਦਾ ਪਤਾ ਨਾ ਮੈਨੂੰ, ਇਹ ਮੂੰਹ ਖੱਟ ਵਾ। ਫੜ ਸਵਾਰੀ ਹੁਣ ਕੱਲ ਲਾਮਾ ਨਹੀਂ ਦੇਈ ਇਹਨੂੰ।
ਆਂਟੀ, ਆ ਕੀ ਤੁਸੀਂ ਇਹਨੂੰ ਹੋਸਟਲ 'ਚ ਰੱਖਿਆ? ਇਹਨੂੰ ਥੋੜੀ ਅਕਲ ਦੇ ਦਿਓ। ਮੈਂ ਦੱਸ ਦਵਾਈ ਲੈਣ ਆਈ ਕਿ ਸੂਟ ਲੈਣ ਆਈ?
ਆ ਮਨਪ੍ਰੀਤ, ਆ ਦਵਾਈ ਤਿੰਨ ਖੁਰਾਕਾਂ ਵਾ, ਹੈਂ।
ਹਾਂਜੀ।
ਜੇ ਲੋੜ ਪਊ ਤੇ ਫੇਰ ਦੇ ਦਾਂਗੇ।
ਠੀਕ ਆ।
ਹਾਂ, ਇੱਕ ਵਾਰੀ ਬਾਂਹ ਆਪਣੀ ਚੈੱਕ ਕਰਾ ਜੀ।
ਮੰਮੀ ਨੇ ਰਾਹ ਛੱਡਣਾ ਵਾ ਇਹਨੂੰ, ਕੱਲੀ ਆਈ ਹੋਣੀ।
ਵੀਰ ਆਇਆ ਮੇਰੇ ਨਾਲ।
ਠੀਕ ਆ।
ਇਹ ਤਾਂ ਪਹਿਲਾਂ ਹੀ ਤਿਆਰ ਰਹਿੰਦਾ ਬੰਬੀ ਤੇ ਜਾਣ ਨੂੰ ਤੇ।
ਆਂਟੀ, ਇਹਨੂੰ ਘਰੇ ਰੱਖਿਆ ਕਰੋ, ਇਹਨੂੰ ਨਾ ਆਉਣ ਦਿਆ ਕਰੋ ਬੰਬੀ ਤੇ।
ਤੇ ਮੰਮੀ, ਆਪਣੀ ਪੈਲੀ ਜਾਣਾ ਨਹੀਂ ਆਪਾਂ?
ਨਹੀਂ ਤੇ ਇਹਨੂੰ ਨਾ।
ਤੇ ਪੈਰੀ ਤੇ ਕਣਕ ਤਾਂ ਕਿਸੇ ਨੇ ਲਾਈ ਤੇ ਤੂੰ ਕੱਲ ਹੀ ਉੱਥੇ ਗੇੜੀਆਂ ਮਾਰਦਾ ਰਹਿੰਦਾ। ਬੰਬੀ ਤੇ ਵਧੀਆ ਤੇ ਕਿਹੜੇ ਅੰਬ ਪੱਕੇ ਆ।
ਐਰਕਾ ਛਡਾਇਆ ਨਹੀਂ ਆਪਾਂ। ਐਰਕਾ ਛਡਾਇਆ ਨਹੀਂ ਆਪਾਂ।
ਛਿੜਾ ਲੈ, ਜਦੋਂ ਛੜਾਵਾਂਗਾ ਉਦੋਂ ਤੈਨੂੰ ਪਤਾ ਲੱਗ ਜੂ ਨਾ ਕਰਕੇ ਜਦੋਂ ਝੋਨਾ ਸਾਂਭਣਾ ਪਿਆ।
ਮੈਂ ਸਾਂਭ ਲੂੰ ਆਪੇ।
ਚਲ ਠੀਕ ਆ
ਆਂਟੀ, ਤੁਸੀਂ ਨਾ ਘੱਲਿਆ ਕਰੋ ਇਹਨੂੰ, ਫੇਰ ਠੇਕੇ ਤੇ ਹੀ ਚਾੜਿਓ। ਇਹਨੂੰ ਤਾਂ ਪਤਾ ਨੀ ਲੱਗਦਾ, ਇਹਨੇ ਤੇ ਸਾਰੀ ਫਸਲ ਖਰਾਬ ਕਰ ਦੇਣੀ ਤੁਹਾਡੀ।
ਪਰ ਇਹਨੇ ਕੀ ਕਰਨਾ ਘਰ ਰਹਿ ਕੇ ਮਨਪ੍ਰੀਤ ਹੁਣ? ਇਹਨੂੰ ਕੋਈ ਮੈਂ ਤਾਂ ਕਹਿਣੀ ਬਾਹਰ ਅੰਦਰ ਦਾ ਬਣਾਉਂਦੇ ਆ, ਤੇਰੇ ਪਾਪਾ ਲੱਗੇ ਤੇਰਾ।
ਮੈਂ ਮੰਮੀ ਆਹੀ ਕਰਨੀ ਆ। ਤੇ ਮੰਮੀ, ਤੂੰ ਕੱਲੀ ਕਰੀ ਇੱਥੇ?
ਕੋਈ ਗੱਲ ਨੀ, ਮੇਰੀ ਨਾ ਟੈਨਸ਼ਨ ਲੈ ਤੂੰ।
ਨਾਲੇ ਵਿਆਹ ਵੂ ਕਰਾਂਗੇ, ਨਹੁੰ ਲਿਆਵਾਂਗੇ ਤੇਰੀ।
ਕੋਈ ਗੱਲ ਨੀ, ਕੋਈ ਗੱਲ ਨੀ।
ਚੱਲ ਤੁਸੀਂ ਕਰੋ ਸਲਾਹਾਂ ਵਿਆਹ ਦੀਆਂ, ਸਾਨੂੰ ਸੱਦ ਲਿਓ ਫਿਰ।
ਕੋਈ ਗੱਲ ਨੀ ਸਰ ਜ਼ਰੂਰ।
ਓਦਾਂ ਆਉਣਾ ਤੇ ਨਹੀਂ, ਇਹਨੇ ਸੱਟ ਹੀ ਇੰਨੀ ਲਾਤੀ ਹੁਣ ਭਾਵੇਂ ਅਕਸਰ। ਆਂਟੀ, ਪੈਸੇ?
ਨਹੀਂ ਨਹੀਂ, ਪੈਸੇ ਦੀ ਨੀ ਮਨਪ੍ਰੀਤ ਕੋਈ ਲੋੜ ਨਹੀਂ।
ਪਿੰਡ ਵਾਲੇ ਤੋਂ ਪੈਸੇ ਲੈਣੇ ਆਪਾਂ।
ਇਹਦੇ ਕੋਲ ਲਿਓ, ਇਹਦੇ ਕੋਲ ਲਿਓ ਪੈਸੇ, ਚੰਗਾ।
ਕੋਈ ਗੱਲ ਨੀ, ਕੋਈ ਗੱਲ ਨੀ।
ਇਹ ਤਾਂ ਤੈਨੂੰ ਲਿਆਉਣਾ ਪਏ।
ਆ ਸੂਟ ਖੜਿਆ ਨਹੀਂ ਮੰਮੀ, ਆ ਲਓ, ਖੜਿਆ ਨਹੀਂ ਉਹਨੇ।
ਹੈ ਸੌ ਸ਼ਦਾਈਆਂ ਦਾ ਸ਼ਦਾਈ, ਮਗਰ ਗਿਆ ਉਹਨੂੰ ਦੇਣ। ਤੇਰਾ ਵੱਸ ਚੱਲਦਾ ਨਾ ਉਹਨੂੰ ਸਵਾ ਕੇ ਪਾ ਕੇ ਘੱਲਦਾ ਗੱਲ।
ਉਹ ਮੈਂ ਕਿਹਾ ਮੰਮੀ ਸਿਆਪਾ ਮੁੱਕਦਾ, ਵਟਾਉਣਾ ਜਾਣਾ ਪੈਂਦਾ ਮੈਨੂੰ।
ਆਈ ਇਹੋ ਗੱਲ ਤੇ ਤੈਨੂੰ ਇਹ ਵੀ ਮੈਨੂੰ ਮੋੜਨ ਜਾਣਾ ਪੈਣਾ ਮੰਮੀ ਆਪਣੀ ਨਾਲ।
ਉਹ ਤੋਂ ਹੋਰ ਉੱਥੇ 100 ਰੌਲਾ ਪੈਂਦਾ ਵਾ।
ਕਾਹਦਾ ਰੌਲਾ ਪੈਂਦਾ ਵਾ?
ਰੇਟ ਦਾ ਰੌਲਾ ਪੈ ਜਾਂਦਾ ਵਾ, ਮਹਿੰਗਾ ਸਸਤਾ ਖੜਿਆ।
2000 2500 ਦਾ ਏਦਾਂ ਹੀ ਸੂਟ ਫੜਾਈ ਜਾਂਦਾ ਧੱਕੇ ਨਾਲ ਉਹਨੂੰ ਵੀ ਲੈ ਜਾਓ ਲੈ ਜਾਓ।
ਮੰਮੀ ਉਹਦਾ ਸੂਟ
ਹੁਣ ਮੈਂ ਉਹਦੇ ਸਾਹਮਣੇ ਕੀ ਕਹਿੰਦੀ? ਮੈਂ ਵੀ ਕਹਿਤਾ, ਮੈਂ ਮਨਪ੍ਰੀਤ ਲੈ ਲਾ ਚੱਲ।
ਤੇ ਮੰਮੀ ਉਹਦਾ ਸੂਟ ਪਾਟਾ ਮੇਰੇ ਕੋਲ ਤੇ ਕੱਲ ਨੂੰ ਲਾਮਾ ਦਊ ਫੇਰ।
ਉਹ ਨਹੀਂ ਇਸ ਤਰ੍ਹਾਂ ਦੀ ਕੁੜੀ ਹੈਗੀ, ਪਰ ਗਲਤੀ ਤੇਰੀ ਹੀ।
ਚੱਲ ਮੰਮੀ ਰੋਟੀ ਲਿਆ ਹੁਣ।
ਚੱਲ ਬੇ।